Hello guys, good morning, have a nice day. ਸਵੇਰੇ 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 ਐਨਕਾਂ ਲਾ ਕੇ ਤੁਸੀਂ ਕਹਿੰਦੇ ਮੈਂ ਕਿੱਧਰ ਨੂੰ ਚੱਲਾ? ਮੈਂ ਚੱਲਾਂ ਜਲੰਧਰ ਨੂੰ। ਅੱਜ ਸੁਖਨ ਵੀ ਸਕੂਲੇ ਗਈ ਉਹ, ਮੰਮੀ ਲੈ ਕੇ ਗਈ ਉਹ। ਜਿਹੜਾ ਈ ਰਿਕਸ਼ੇ ਨਹੀਂ ਚੱਲਦੇ ਹੁੰਦੇ ਪਿੰਡਾਂ 'ਚ, ਕਿਉਂਕਿ ਬੱਸ ਆਉਂਦੀ ਉਹ ਪਰਲੇ ਅੱਡੇ 'ਚ, ਇੱਧਰੋਂ ਫਿਰ ਈ ਰਿਕਸ਼ਾ ਜਾ ਸਕਦੇ ਆਪਾਂ, ਉਹ ਜਿਹੜਾ ਬੈਟਰੀ ਵਾਲਾ ਹੁੰਦਾ ਨਾ, ਤੇ ਉਹਦੇ ਤੇ ਗਈ ਉਹ ਆ। ਮੈਂ ਚੱਲ ਸਕੂਲੇ ਜਾਂਦਾ ਹੋਇਆ ਦੇਖ ਕੇ ਚੱਲਦਾ ਕੀ ਕਰਦੇ ਆ, ਤੇ ਨਾਲੇ ਮਾੜਾ ਮੈਂ ਜਲੰਧਰ ਨੂੰ ਚੱਲਾਂ। ਇੱਥੋਂ ਆਪਾਂ ਚੱਲ ਜਾਣਾ ਸਕੂਟਰੀ ਤੇ, ਤੇ ਇਹ ਕਠਾਰ ਖੜੀ ਕਰਕੇ ਸਕੂਟਰੀ ਆਪਣੇ ਸਟੈਂਡ ਤੇ, ਤੇ ਉੱਥੋਂ ਫਿਰ ਮੈਂ ਬੱਸੇ ਚੜ੍ਹ ਜਾਊਂਗਾ। ਆਇਓ ਆਪਾਂ ਤਾਂ ਨਾਲੇ ਤੁਹਾਨੂੰ ਜਲੰਧਰ ਘੁਮਾਉਂਦੇ ਆ, ਤੇ ਨਾਲੇ ਮੈਂ ਵੀ ਆਪਣਾ ਕੰਮ ਕਰਿਆ ਮੈਂ ਜਿਹੜਾ ਕਰਨਾ। ਠੀਕ ਹੈ ਗਾਇਸ, ਆਇਓ ਬਣੇ ਰਹੋ ਬਲੌਗ ਦੇ ਨਾਲ। ਮੈਂ ਕਿਹਾ ਪਰਨਾ ਜਿਹਾ ਲੈ ਲੈਂਦੇ ਕੋਲ, ਇਹਦੇ ਉੱਤੇ ਧੁੱਪ ਹੈ ਨਾ, ਧੁੱਪ ਬਹੁਤ ਤੇਜ਼ ਆ, ਬੱਸ ਜਾਂਦੇ ਜਾਂਦੇ ਤੇ ਜਲੂਸ ਨਿਕਲ ਜਾਣਾ ਜਾਨੂੰ। ਆਹ ਪਤਾ ਨਹੀਂ ਕਿਹਨੇ ਰੱਖੀਆਂ ਵਿੱਚ ਲੜੀਆਂ ਜਿਹੀਆਂ। ਓਕੇ, ਆਹ ਐਨਕਾਂ ਦਾ ਰੱਖਤਾ ਆਪਾਂ, ਤੇ ਪਰਨਾ ਲੈ ਲੈਂਦੇ ਉੱਪਰ ਧੁੱਪ ਤੋਂ। ਚਲੋ ਆਇਓ, ਟੈਸਟ ਕਰਾਉਣੇ ਆ ਦੁਬਾਰਾ ਇੱਕ ਮਾੜਾ ਛਾਤੀ ਦੇ। ਹਾਂਜੀ, ਇੱਥੇ ਪੇਨ ਜਿਹੀ ਹੋਈ ਜਾਂਦੀ ਸੀ, ਮੈਂ ਕਿਹਾ ਨਾਲੇ ਉਹ ਕਰਾ ਲੈਂਦੇ ਟੈਸਟ, ਤੇ ਰੇਸ਼ਾ ਰੂਸ਼ਾ ਹੁੰਦੀ ਕਈ ਵਾਰ ਅੰਦਰ, ਤੇ ਨਾਲੇ ਖੂਨ ਕਢਾ ਕੇ ਪਤਾ ਲੱਗ ਜੂ। ਆਹ ਲਾਤੀ ਆਪਣੇ ਬੈਂਡਡ, ਤੇ ਹੁਣ ਐਕਸਰਾ ਰਹਿ ਗਿਆ ਬਸ। ਖੂਨ ਦੀ ਕੱਢ ਲਈ ਬੋਤਲ ਆ, ਬੋਤਲ ਕਿੱਧਰ? ਟੈਸਟ ਜਦੋਂ ਕੀਤਾ ਨਾ, ਉੱਥੇ ਭੈਣ ਸੀਗੀ ਇੱਕ, ਕਹਿੰਦੇ ਇਨਫੈਕਸ਼ਨ ਆਈ, ਉਹ ਦਿਖਾ ਲਈ ਜਾਂਦੇ ਤਾਂ ਸਕਰੀਨ ਦੇ ਉੱਪਰ। ਤੇ ਸਕਰੀਨ ਤੇ ਜਦੋਂ ਦਿਖਾਇਆ, ਮੈਂ ਕਿਹਾ ਮੈਨੂੰ ਤਾਂ ਟੈਨਸ਼ਨ ਪੈ ਗਈ, ਜ਼ਿਆਦਾ ਤਾਂ ਨਹੀਂ ਹੈਗੀ? ਕਹਿੰਦੀ ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੀ, ਥੋੜ੍ਹੀ ਆ। ਤੇ ਉਹ ਕਹਿੰਦੀ ਇੱਕ ਵਾਰੀ ਹੱਡੀਆਂ ਵਾਲਿਆਂ ਨੂੰ ਦਿਖਾ ਲਿਓ। ਮੈਂ ਕਿਹਾ ਚਲੋ ਉਹਨਾਂ ਨੂੰ ਦਿਖਾ ਕੇ ਪਤਾ ਲੱਗ ਜੂਗਾ ਇੱਕ ਵਾਰੀ, ਹਨਾ। ਛਾਤੀ ਦੇ ਇਹਦਾ ਸਕੈਨ ਜਿਹੜਾ ਕੀਤਾ ਕੈਮਰਾ, ਉਹਦੇ ਆਲੇ ਦੁਆਲੇ ਏਦਾਂ ਦਾਗ ਜੇ। ਮੈਨੂੰ ਟੈਨਸ਼ਨ ਪੈ ਗਈ। ਕਹਿੰਦੀ ਨਹੀਂ ਐਡੀ ਨਹੀਂ ਹੈਗੀ, ਨੋਰਮਲ ਆ। ਮੈਂ ਕਿਹਾ ਲੋਕਾਂ ਨੂੰ ਹੁੰਦੀ ਹੈ ਇੰਨੀ ਕੁ? ਕਹਿੰਦੀ ਆ ਹੁੰਦੀ ਹੈ ਇੰਨੀ ਕੁ ਤਾਂ ਲੋਕਾਂ ਨੂੰ। ਚਲੋ ਚਲੀਏ ਹੁਣ ਆਪਾਂ ਜਲੰਧਰ ਨੂੰ, ਫਿਰ ਆ ਕੇ ਘੜੀ ਮੇਲਾ ਦੇਖ ਲਾਂਗੇ। ਸਕੂਟਰੀ ਲਾਤੀ, ਮੈਂ ਜਲੰਧਰ ਨੂੰ ਚੱਲਾਂ। ਚੱਪਲ ਦੇ ਮਾੜੇ ਇੱਕੋ ਹੀ, ਦੋ ਕਰਨੀਆਂ ਮੈਂ, ਇੱਕ ਦੇ ਦੇ। ਬੰਦਾ ਟੱਕਰਿਆ ਸੀ ਕੋਈ ਲੋਲੋ। ਆਹ ਉਹਦੀਆਂ ਅੱਖਾਂ, ਆਹ ਉਹਦੇ ਨੱਕ, ਆਹ ਉਹਦਾ ਸਿਰ। 2, 3, 4, 5, 6, 7। ਮੰਨ ਗਈ, ਨਹੀਂ ਲੱਗੀ ਉਹ। ਆ ਲੈ, ਬੰਦੇ ਹੁੰਦੇ ਨੀ ਘੜੰਮ ਚੌਧਰੀ ਨੈਸ਼, ਉਹ ਟੱਕਰ ਗਿਆ ਸੀ। ਮੈਂ ਕਿਹਾ ਜ਼ਰੂਰੀ ਕੰਮ ਚੱਲਾਂ, ਭੈਣ ਚੋ ਪਹਿਲਾਂ ਇਹ ਕਰਾਂ। ਨੈਸ਼ ਲੋਲੋ ਜਿੱਦਾਂ ਉਹਦੀ ਸ਼ਕਲ ਬਣਾ ਕੇ ਸੱਤ ਚੱਪਲਾਂ ਮਾਰ ਕੇ ਤਾਂਹ ਨੂੰ ਸਿੱਟਣੀ, ਜੇ ਪੁੱਠੀ ਆ ਗਈ ਤਾਂ ਨੈਸ਼ ਲੱਗੀ ਆ, ਸਿੱਧੀ ਆ ਗਈ ਤੇ ਨਹੀਂ ਲੱਗੀ।
ਅੱਛਾ, ਨਹੀਂ ਲੱਗੀ ਹੁਣ?
ਹਾਂ, ਨਹੀਂ ਲੱਗੀ। ਜੇ ਲੱਗੀ ਹੁੰਦੀ ਮੈਂ ਓਨਾ ਟਾਈਮ ਮਾਰੀ ਜਾਣੀ ਆ। ਕਿਆ ਠੀਕ ਹੈ ਮੰਨੋ? ਓਕੇ। ਕਠਾਰ ਤੋਂ ਸਿੱਧਾ ਆਪਾਂ ਆ ਗਏ ਜਲੰਧਰ, ਕਠਾਰ ਤੋਂ ਸਿੱਧਾ ਆ ਗਏ ਆਪਾਂ ਜਲੰਧਰ।
ਇਹ ਅੱਗੇ ਪਤਾ ਨਹੀਂ ਕਾਹਦੇ ਚਲਾਉਂਦੇ ਹਨ। ਲਓ ਗਾਇਸ, ਹੋ ਗਿਆ ਕੰਮ ਆਪਣਾ। ਹੁਣ ਜਾ ਰਹੇ ਆਪਾਂ ਵਾਪਸ ਪਿੰਡ ਨੂੰ ਜਲੰਧਰ। ਜਲੰਧਰੋਂ ਬੱਸ ਬਹਿ ਗਏ ਅਸੀਂ ਨਾ। ਲਓ ਗਾਇਸ, ਆ ਗਿਆ ਆਪਣਾ ਸ਼ਹਿਰ ਸ਼ਾਮ ਜੀਰਾ ਸੇ ਇਵਨਿੰਗ 84। ਰੋਕਦੇ ਭਾਈ, ਰੋਕਦੇ। ਆਓ ਬੱਲਿਆਂ ਨੇ, thank God. ਹੁਣ ਸਾਹ ਜਿਹਾ ਆਇਆ ਮਾੜਾ ਜਿਹਾ, ਆ ਗਏ ਆਪਣੇ ਸ਼ਹਿਰ ਦੇ ਵਿੱਚ। ਇੱਕ ਤਾਂ ਮੇਰਾ ਮਨ ਆ ਗੋਲ ਗੱਪਾ ਖਾਣ ਦਾ, ਉਹ ਖਾਂਦੇ ਆ। ਕੰਮ ਆਪਣਾ ਜਿਹੜਾ ਹੋਣਾ ਸੀ ਬਾਬੇ ਦੀ ਕਿਰਪਾ ਨਾਲ ਕਰਾਤਾ ਆ। ਯਾਰ ਹੱਥ ਧੋਣੇ ਆ ਮਾੜੇ, ਹੱਥ ਧੋ ਲਵਾਂ। ਮੇਰਾ ਇੱਕ ਜੀ ਤਾਂ ਕਰਦਾ ਇਸ ਲਾ ਤੁਹਾਨੂੰ ਉਹ ਵੀ ਦਿਖਾ ਦੇਵਾਂ। ਮੇਲੇ ਤਿਆਰ ਤਾਂ ਹੋਏ ਆ, ਰੈਡੀ ਤਾਂ ਹੋਏ ਆ। ਮੈਂ ਕਿਹਾ ਮੇਲੇ ਦੇ ਵਿੱਚ ਦੀ ਗੇੜੀ ਲਾ ਜਾਂਦਾ, ਤੇ ਮੈਂ ਕਿਹਾ ਚੱਲ ਦੇਖਦਾ ਹਜੇ, ਬਾਕੀ ਆਏ ਸ਼ੋਰ ਨਹੀਂ ਹੈਗਾ। ਇਹਦਾ ਸਕੂਟਰੀ ਚੱਕ ਲਈਏ। ਸਕੂਟਰੀ ਚੱਕ ਕੇ ਇੱਕ ਮੇਰਾ ਐਕਸਰਾ ਪਿਆ ਭਾਜੀ ਕੋਲ, ਐਕਸਰਾ ਲੈਣਾ ਤੇ ਬਾਅਦ ਚ ਦੇਖਦੇ ਕਿੱਦਾਂ ਹੁੰਦੇ ਆ। ਆ ਗਏ ਘਰੇ। ਸੁੱਖੋ ਤੂੰ ਚਾਹੁੰਣੀ ਆ? ਕਹਿੰਦੀ ਮੈਂ ਵੀ ਉੱਦਾਂ ਵੀਡੀਓ ਬਣਾਉਣੀ ਆ ਜਿੱਦਾਂ ਤੂੰ ਨਹੀਂ ਧਾਰ ਚੰਗਦਾ ਹੈਗਾ। ਕਹਿੰਦੀ ਮਾਮੂ ਜਿੱਦਾਂ ਤੂੰ ਦੁੱਧ ਪੀਂਦਾ ਸੀ ਮੈਂ ਵੀ ਪੀਣਾ ਹੈ। ਚੱਲ ਨਹੀਂ ਮਾਰਦੀ, ਬਹਿ ਜਾ ਥੱਲੇ ਬਹਿ ਜਾ। ਆ ਵੇ ਚੱਲ ਕਰ ਅੰਮੀ ਉਹਦੇ ਨਾਲ। ਇੱਥੇ ਲੱਗ ਗਿਆ, ਨੇੜੇ ਆ। ਚੱਲ ਵੀਡੀਓ ਬਣਦੀ, ਛੇਤੀ ਕਰ। ਪਲਾ ਅੰਮੀ, ਥੱਲੇ ਬਹਿ ਜਾ, ਥੱਲੇ ਬਹਿ ਜਾ। ਲੈ ਨਾਲ ਡਰੀ ਜਾਂਦੀ, ਨਾਲੇ ਕਹਿੰਦੀ ਪਲਾ। ਅੱਧੀਪੁਰ ਵਾਲੀ ਤਾਂ ਵਾਹਵਾ ਟਾਈਮ ਦੀ ਉਹ ਹੋਈ ਆ।
ਹੋਰ ਬਾਬੇ ਬਣਾਇਆ ਆ।
ਲੋਕੇਸ਼ਨ ਦੇ ਨਾਲੇ ਆਉਂਦਾ ਕਿ ਨਹੀਂ ਸਵਾਦ ਵਾਲੇ ਪਪੂਲਰ ਹੈ ਨਾ।
ਯਾਰ ਨਜ਼ਾਰੇ ਬਾਬਾ ਜੀ।
ਵੀਰਾ ਵੀ ਇੱਥੇ ਘੁੰਮਦਾ ਹੁਣ। ਇਹ ਹੈਗਾ ਮੇਰਾ ਚਾਚਾ ਜੰਗ ਸਿੰਘ ਪਾਲਾ। ਵੀਰਾ ਇੱਥੇ ਬੈਠਾ ਹੁਣ। ਆਹ ਆਪਣੀ ਮੋਟਰ ਆ।
ਠੀਕ ਆ ਆਹੋ।
ਆਹ ਧੁਰ ਤੱਕ ਖੇਤ ਆਪਣਾ, ਉਹ ਲਾਸਟ ਹਾਂ।
ਆਹ ਜਿਹੜਾ ਮੈਂ ਆਇਆ
ਰੌਣਕਾਂ ਲੱਗੀਆਂ ਪੂਰੀਆਂ। ਉਹ ਵੀ ਐ ਪੂਰਾ ਖੁਸ਼ ਹੋ ਕੇ ਲੱਗਾ ਤਾਕੀ ਦੇ ਕੋਲ, ਕਹਿੰਦਾ ਹੁਣ ਲਾਉਣੇ ਆ ਹੁਣ ਘੜੀ। ਚੱਲ ਮੈਂ ਕਿਹਾ ਲਾ ਲਾ, ਸਵੇਰੇ ਚੱਲ ਜਾਣਾ ਮੈਂ। ਕੋਈ ਕਹਿੰਦਾ
ਮਰੇ ਇਧਰ ਆਈ ਮੇਰੇ ਮਰੇ ਤੇ ਤੂੰ ਆ ਭੰਗੜਾ ਮਾਰਨੀ।
ਨਾ ਤੇਰੇ ਮਰੇ ਤੇ ਭੰਗੜਾ ਪਾਵਾਂ ਕਾਹਦੇ?
ਮਰ ਗਿਆ ਤੇਰਾ ਉਹ ਤੇਰਾ ਹੁਣ ਅੱਜ ਤੋਂ ਬਾਅਦ ਤੂੰ ਵੀ ਯਾਰੀ ਮੇਰੇ ਨਾਲ ਛੱਡ ਗਿਆ।
ਹੱਦ ਹੋ ਗਈ। ਮੈਂ ਤੈਨੂੰ ਪੈਗ ਲਵਾ ਕੇ ਲਿਆਇਆ, ਸਾਰਾ ਕੁਝ ਕੀਤਾ, ਗੱਡੀ ਸੈੱਟ ਆ ਪੂਰੀ, ਲੋਡ ਆ ਐਨ ਪੂਰੀ।
ਮੈਂ ਕਿਹਾ ਤੈਨੂੰ ਮਰਿਆ ਮਰੇ ਤੇ
ਰੋਟੀ ਖਾ ਕੇ ਹੁਣ ਤੂੰ ਲੰਮਾ ਪਿਆ ਹੁਣ ਆ ਕੇ ਕਹਿੰਦਾ ਲੈ, ਕਿਹਦੇ ਮਰੇ ਤੇ ਤੂੰ ਆਏ ਕਿੱਥੋਂ ਮਾਰਨਾ ਹੋਣੀ?
ਵੀਰੇ। ਕਿਉਂ ਮੰਨਣਾ ਨਹੀਂ?
ਤੂੰ ਸਾਰਾ ਮੱਦੀਪੁਰ ਮਾਰ ਕੇ ਮਰੂੰਗਾ।
ਮੰਨਣਾ ਨਹੀਂ ਮੈਂ।
ਉਹਦਾ ਸਾਰਿਆਂ ਨੇ ਮੰਨਣਾ, ਮੰਨਣਾ ਕਹਿੰਦੇ ਜਿਹੜਾ ਆਇਆ ਉਹਨੇ ਜਾਣਾ ਹੀ ਆ।
ਆ ਜਾ ਜਾ ਜਾ। ਤੂੰ ਚੁੱਪ ਕਰ ਜਾ, ਮੈਂ ਤੂੰ ਪਸੰਦ ਨਾ ਕਰੇ।
ਹੈਂ?
ਪਸੰਦ ਨਾ ਕਰਨੇ।
ਗੱਲਬਾਤ ਸੁਣਾ ਕੋਈ।
ਮੈਂ ਨਹੀਂ ਸੁਣਨਾ ਗੱਲਾਂ ਤੂੰ।
ਹੈਂ?
ਮੈਂ ਨਹੀਂ ਸੁਣਨਾ ਨਹੀਂ।
ਸੁਣਾ ਦੇ।
ਮੈਂ ਮਰ ਗਿਆ।
ਮਰ ਗਿਆ? ਜਿੰਦਾ ਕਦੋਂ ਹੋਊਗਾ? ਸਵੇਰੇ?
ਤੈਨੂੰ ਕਹਿੰਦਾ ਮੈਨੂੰ ਬੁਲਾਈ ਨਾ।
ਨਾ ਬੁਲਾ ਫਿਰ, ਚੰਗਾ ਬਾਈ, ਤੇਰੇ ਨਾਲ ਕੱਚੀ ਹੈ ਮੇਰੇ।
ਮੈਂ ਤੇਰੇ ਨਾਲ ਅੱਗੇ ਸੱਚੀ ਕਿਦੋਂ ਕੀਤੀ ਆ?
ਹੈਂ?
ਤੈਨੂੰ ਕਹਿੰਦਾ ਬੁਲਾਈ ਨਾ ਮੈਨੂੰ।
ਚੱਲ ਕੱਚੀ ਹੈ ਤੇਰੇ ਨਾਲ ਮੇਰੇ।
ਆਏ।
ਮੈਂ ਤੈਨੂੰ ਬੁਲਾ ਕੇ ਦੱਖ ਲੈਣੀ। ਉਹਦੇ ਜਾਣਾ ਸੁਖਨੇ ਕਹਿੰਦੀ ਲੈ ਜਾ ਨਾਲ।
ਮੈਂ ਜਾਣਾ ਹੀ ਆ। ਮੈਂ ਨਾਨੂ ਆ ਉਹਦਾ।
ਜਾਣਾ ਨਾਨੂ?
ਤਾਂ ਮੈਂ ਨਾਨੂ ਆ ਤਾਂ ਨਾਨੂ ਨੇ ਜਾਣਾ।
ਮੇਰਾ ਕੀ ਲੱਗਦਾ?
ਕਿਹਦਾ? ਤੂੰ ਮੇਰਾ ਭਤੀਜਾ, ਉਹ ਮੇਰੀ ਮਾਂ, ਭਾਬੀ, ਵੱਡੀ ਭਾਬੀ ਮਾਂ।
ਮੇਰਾ। ਓਕੇ ਓਕੇ
ਓਕੇ।
ਓਕੇ।
ਉਹ ਤੂੰ ਮੇਰੀ ਦੋਹਤੀ ਹਨਾ, ਠੀਕ ਆ। ਹੁਣ ਇਹਨੂੰ ਕਹ ਚੀਜ਼ਾਂ ਕਿਹੜੀਆਂ ਲੈ ਕੇ ਦੇਣੀਆਂ, ਚੀਜ਼ਾਂ ਕਿਹੜੀਆਂ ਲੈ ਕੇ ਦੇਣੀਆਂ? ਦੱਸ ਲਈ। ਹੈਲੋ।
ਆਉਣਾ ਮੈਂ ਇੱਥੇ ਸਕੂਲੇ। ਉਹ ਚਾਹ ਪਿਲਾਈਏ ਭਾਜੀ, ਇਹਨੂੰ ਛੱਡ ਕੇ ਆਉਣਾ, ਠੀਕ ਹੈ? ਚਲੋ ਜੀ, ਸਕੂਲ ਨਹੀਂ ਬਾਏ ਕਰ ਗਈ। ਇੱਟਾਂ ਵੀ ਆ ਗਈਆਂ ਬਾਬੇ। ਉਧਰ ਰਾਹ ਜਿਹੜਾ ਕੱਚਾ ਰਾਹ ਸੀ, ਇੱਧਰ ਆਪਾਂ ਤੂੜੀ ਲਿਆਉਣੇ ਮਗਰ ਆਪਣੇ ਥਾਂ 'ਚ, ਉਹ ਵੀ ਪੱਕਾ ਹੋਣ ਲੱਗਾ। ਤੇ ਆਪਾਂ ਕਰ ਲਈਏ ਕੰਮ ਦੇ ਲੈ। ਪੂਰੀ ਧੁੱਪ ਆਈ ਆ, ਪੱਠੇ ਰਹਿ ਗਏ ਬਸ ਕੁਤਰਨ ਵਾਲੇ। ਮੈਂ ਗਈ ਸੀ ਨਾ ਸਵੇਰੇ ਐਕਟਿਵਾ ਉੱਤੇ ਪੂਰੀ ਪਿੱਟ ਰਹੀ ਸੀ ਤੇ ਹੁਣ ਫੋਨ ਆ ਗਿਆ ਕਿ ਆਖੇ ਆ ਜਾ ਛੇਤੀ ਕਿ ਲੈ ਜਾ। ਹੁਣ ਮੈਂ ਉਹਨਾਂ ਨੂੰ ਲੈਣ ਚੱਲਾ ਸਕੂਲ ਤੋਂ, ਮਗਰ ਬੋਲੂਗਾ। ਮਨਵੀਰ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਨਾ ਸਬਸਕ੍ਰਾਈਬ ਕੀਤਾ ਤੁਹਾਡੇ ਕੁੱਟ ਪੈਣੀ, ਤੇਰੇ ਵੀ ਪੈਣੀ। ਦੱਸਾਂ ਤੈਨੂੰ ਕੀ ਕਹਿਣਾ, ਚਪੇੜ ਨਾ ਖਾ ਲਈ ਮੇਰੇ ਤਾਂ। I love you, sorry, I really apologize, love you. Like subscribe ਕਰੋ ਮਨਵੀਰ ਬਲੌਗ ਚੈਨਲ ਨੂੰ। ਬਾਏ। ਮੌਸਮ ਮੀਂਹ ਵਾਲਾ ਹੋ ਗਿਆ, ਠੰਡੀ ਹਵਾ ਆਉਂਦੀ ਕਿਤੇ, ਮੈਨੂੰ ਲੱਗਦਾ ਮੀਂਹ ਪੈ ਗਿਆ। ਗਾਇਸ, ਆ ਗਿਆ ਸਕੂਲ। ਅਜੇ 1 ਵਜੇ ਛੁੱਟੀ ਹੋਣੀ ਹੈ, ਪਹਿਲਾਂ ਹੀ ਆ ਗਈ ਮੈਨੂੰ ਲੱਗਦਾ ਬਾਹਰ। ਅਜੇ 1 ਵਜੇ। ਇਹ ਹੈਗਾ ਮੈਪਲੀ world school, Maple world school. ਦੇਖ ਕੇ ਆਈਏ ਕੀ ਕਰਦੀ ਆ।
ਇਹਨੂੰ ਭੇਜ ਕਲਾਸ 'ਚ 1 ਵਜੇ ਬੱਸ 'ਚ ਆ ਜਾਊਗੀ। ਬੱਸ 'ਚ ਆ ਜੀ, ਬੱਸ 'ਚ। ਇਹਨੂੰ ਰਹਿਣ ਦੇ, ਮੈਂ ਟੀਚਰ ਕਿੱਥੇ ਤੇ?
ਨਹੀਂ ਨਹੀਂ, ਹੋ ਗਈ ਛੁੱਟੀ।
ਨਹੀਂ ਨਹੀਂ, ਇੱਧਰ ਆ।
ਨਾ ਰੋਣਾ ਨਹੀਂ।
ਬਹਿ ਗਈ ਸੀਗੀ ਹੈ ਸੁਖਨੀ? ਹਾਂ, ਅੱਜ ਬਹਿ ਗਈ, ਰੋਂਦੀ ਤਾਂ ਨਹੀਂ ਸੀ?
ਰੋਈ ਸੀ, ਜਦੋਂ ਮੇਰੇ ਕੋਲ ਗਈ ਸੀ ਬਹਿ ਗਈ ਚੁੱਪ ਕਰ।
ਨਾਲ ਤਾਂ ਕਹਿੰਦੀ ਮੇਰੀ ਚੁੰਨੀ ਫੜਨ ਲੱਗ ਪਈ।
ਆ ਉਸ ਵੇਲੇ ਮੈਂ ਚੁੰਨੀ ਫੜ ਲਈ ਸੀ ਘੁੱਟ ਕੇ ਜਾਂਦੀ।
ਚੁੰਨੀ ਕਾਹਤੇ ਫੜ ਲਈ ਸੀ? ਕੱਲ ਇਹਦੀ ਮੈਡਮ ਦਾ ਫੋਨ ਆ ਗਿਆ ਕਿ ਛੁੱਟੀ ਆ ਸਕੂਲੇ। ਇਹ 8 ਵਜੇ ਉੱਠੀ ਨਹੀਂ ਤਾਂ ਅੱਗੇ 6 ਵਜੇ ਉੱਠ ਜਾਂਦੀ ਆ। ਮੈਂ ਕੀ ਹੋਇਆ ਅੱਜ ਉੱਠੀ? ਕਹਿੰਦੀ ਮੈਂ ਤਾਂ ਜਾਣ ਕੇ ਡਰਾਮੇ ਕਰਦੀ ਸੀ, ਕਹਿੰਦੀ ਜਾਣ ਕੇ ਲੰਮੀ ਪਈ ਸੀ, ਕਹਿੰਦੀ ਮੈਂ ਡਰਾਮੇ ਕਰਦੀ ਸੀ। ਆ ਤਾਂ ਨਹੀਂ ਡਰਾਮਾ ਕੀਤਾ ਕੋਈ? ਕੱਲ ਕੀਤਾ ਸੀ ਡਰਾਮਾ? ਚਲ ਆ ਜਾ, ਮੈਂ ਦੇਖ ਲਾ ਤੈਨੂੰ ਲੈਣ ਆਇਆ ਫਿਰ ਮੈਂ ਲੈ ਰਹਿਣ ਦੇ, ਮੈਂ ਕੱਲ ਨੂੰ ਆਉਣਾ ਹੀ ਨਹੀਂ ਲੈਣ ਫਿਰ। ਬੱਸ ਕੱਲ ਨੂੰ ਬੱਸੇ ਆਉਂਗੇ ਫਿਰ।
ਕੱਲ ਬੱਸੇ ਆਉਣਾ, ਅਸੀਂ ਪਹਿਲਾਂ ਸਲਾਹ ਬਣਾਈ ਆ।
ਸਕੂਲ ਵਾਲੀ ਬੱਸ 'ਚ ਮੰਮੀ ਨੂੰ ਵੀ ਨਾਲ ਟੰਗੀ ਰੱਖੀ ਇੱਥੇ ਆਰਾਮ ਨਾਲ। ਝੱਟ ਤਾਂ ਸੋਹਣੀ ਛੁੱਟੀ ਹੋ ਜਾਂਦੀ, 9 ਵਜੇ ਤੋਂ ਲੈ ਕੇ 1 ਵਜੇ ਤੱਕ ਤਾਂ ਤੇਰਾ ਸਕੂਲ ਆ।
ਉੱਥੇ ਫੇਰ
ਉਹ ਤੇ ਸਵਿੰਗਿੰਗ ਪੂਲ ਉਹ ਬਣਿਆ ਮੈਂ ਉੱਥੇ, ਉੱਥੇ ਸਿਖਾਲਦੇ ਇਹਨਾਂ ਨੂੰ।
ਘਾਹ ਖੋਦਣ ਵਾਲਾ ਆਇਆ ਉਹਨਾਂ ਦਾ, ਜਦੋਂ ਘਾਹ ਖੋਦਣ।
ਉਹ ਬੰਦਾ ਲਾਇਆ ਮਸ਼ੀਨ ਵਾਲਾ।
ਬੰਦਾ ਲਾਇਆ।
ਚਲੋ ਗਾਇਸ, ਹੁਣ ਮਾੜਾ ਜਾਣਾ ਸੀ ਹਸਪੀਟਲ ਤੇ ਕਰਦੇ ਆ ਵਲੌਗ ਕੰਟੀਨਿਊ।
ਇੱਥੇ ਖੇਡਿਆ ਕਰਨਾ।
ਇਹਦੇ ਕੋਲ ਆ ਕੇ ਬਹਿ ਗਏ ਆ। ਨਾਮ ਕੀ ਤੇਰਾ? ਨਾਮ ਕੀ ਦੱਸ ਦੇ, ਨਾਮ ਕੀ ਆ? ਦੀਦੀ। ਸੁਖਨੀ ਤੈਨੂੰ ਦੀਦੀ ਕਹਿੰਦਾ, ਸੁਖਨੀ ਤੈਨੂੰ ਦੀਦੀ ਕਹਿੰਦਾ। ਦੀਦੀ ਆ ਇਹ? ਦੀਦੀ ਆ? ਓਕੇ।